ਹਾਂਜੀ ਸੰਗਤ ਜੀ, ਤੁਸੀਂ ਵੇਖ ਰਹੇ ਹੋ ਕਿ ਜਿਹੜਾ ਪਿਛਲੇ ਦਿਨੀ ਹੜ੍ਹ ਆਏ ਸੀ ਪੰਜਾਬ ਦੇ ਵਿੱਚ, ਮੈਂ ਇਸ ਟਾਈਮ ਤੇ ਘੋਨੇ ਵਾਲਾ ਪਿੰਡ, ਜਿਹੜਾ ਇਹ ਫਲੱਡ ਨੇ ਤੁਸੀਂ ਤੋੜੀ ਸੀ, ਬੰਨ ਤੋੜਿਆ ਸੀ, ਉਸ ਬੰਨ ਤੇ ਆ ਸੰਗਤਾਂ ਸੇਵਾ ਕਰ ਰਹੀਆਂ ਨੇ ਜੀ। ਤੁਹਾਨੂੰ ਵਿਖਾਉਣ ਵਾਸਤੇ ਆਏ ਆ ਵੀ ਅੱਜ ਤਾਂ ਅੱਜ ਦੀ ਤਰੀਕ ਤੱਕ ਵੀ ਇਹ ਸੇਵਾ ਜਿਹੜੀ ਆ ਨਿਰੰਤਰ ਉਸੇ ਰੂਪ 'ਚ ਜਾਰੀ ਹੈ, ਜਿਹੜੀ ਛੱਬੀ ਤਰੀਕ ਨੂੰ ਹੜ੍ਹ ਆਇਆ ਸੀ ਤੇ ਅੱਜ ਦੇ ਦਿਨ ਤੱਕ ਤੁਸੀਂ ਵੇਖ ਸਕਦੇ ਹੋ ਕਿ ਸਾਡੀਆਂ ਮਾਵਾਂ, ਭੈਣਾਂ, ਬੀਬੀਆਂ, ਬੱਚੇ ਸਭ ਸੇਵਾ 'ਚ ਲੱਗੇ ਹੋਏ ਨੇ। ਇਹ ਬਹੁਤ ਵੱਡੀ ਸੇਵਾ ਵਾ, ਤੁਸੀਂ ਵੇਖ ਸਕਦੇ ਹੋ। ਅੱਜ ਸਪੈਸ਼ਲ ਤੌਰ ਤੇ ਆਪਾਂ ਇੱਥੇ ਪਹੁੰਚੇ ਹਾਂ, ਮਹਾਂਪੁਰਸ਼ ਆਏ ਨੇ, ਕੋਸ਼ਿਸ਼ ਕਰਾਂਗੇ ਤੁਹਾਨੂੰ ਦਰਸ਼ਨ ਕਰਾਉਣ ਦੀ। ਵਾਹ ਜੀ ਵਾਹ, ਧੰਨ ਨੇ ਗੁਰਸਿੱਖ ਵੀਰ। ਵੇਖੋ ਮਾਤਾਵਾਂ ਦੇ ਹੌਸਲੇ ਜਿਹੜੇ ਸੇਵਾ ਕਰਦੇ ਪਏ ਆ, ਬੜੀ ਵੱਡੀ ਸੇਵਾ ਹੈ ਜੀ। ਵਾਹਿਗੁਰੂ ਵਾਹਿਗੁਰੂ। ਸਾਰੀ ਸੰਗਤ ਸੇਵਾ 'ਚ ਲੱਗੀ ਹੋਈ ਹੈ, ਵੇਖ ਸਕਦੇ ਹੋ ਤੁਸੀਂ। ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਉਹ ਸੇਵਾ ਕਰ ਰਹੇ ਆ, ਨਾਲ ਬਾਬਾ ਜੀ ਸਰਹਾਲੀ ਵਾਲੇ ਵੀ, ਉਹ ਵੀ ਸੇਵਾ ਮਹਾਂਪੁਰਸ਼ਾਂ ਦੇ ਨਾਲ ਲੱਗੀ ਹੋਈ ਹੈ। ਇਲਾਕੇ ਦੀਆਂ ਸੰਗਤਾਂ ਬੜੇ ਵੱਡੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ। ਆਓ ਅੱਗੇ ਦਰਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਵੱਡੀ ਕਾਰ ਸੇਵਾ ਜਿਹੜੀ ਹੈ ਉਹ ਆਰੰਭ ਕੀਤੀ ਹੋਈ ਹੈ ਤੇ ਇਸੇ ਚੀਜ਼ ਨੂੰ ਹੀ ਦਰਸਾਉਂਦੀ ਹੋਈ ਕਵਿਤਾ ਭਾਈ ਕਰਤਾਰ ਸਿੰਘ ਜੀ ਕਿਰਤੀ ਹੋਣਾਂ ਨੇ ਲਿਖੀ ਕਿ ਭਾਵੇਂ ਸਾਰੀਆਂ ਹੀ ਸੰਪਰਦਾਵਾਂ ਜਿੱਥੇ ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਦੇ
ਤੁਸੀਂ ਦੇਖ ਰਹੇ ਹੋ ਜੀ Azaad media Punjab ਚੈਨਲ, ਮੈਂ ਹਾਂ ਤੁਹਾਡਾ ਸੇਵਾਦਾਰ ਕੁਲਵੰਤ ਸਿੰਘ ਰਮਦਾਸ। ਮਹਾਂਪੁਰਸ਼ ਸੇਵਾ ਕਰ ਰਹੇ ਨੇ।
ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਾਹਿਬ ਜੀ ਔਰ ਮਹਾਂਪੁਰਸ਼ ਬਾਬਾ ਹਾਕਮ ਸਿੰਘ ਸਾਹਿਬ ਜੀ, ਉਹ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ, ਸੰਗਤਾਂ ਦੇ ਉਪਰਾਲਾ ਸਦਕਾ ਬੜੀ ਚੜ੍ਹਦੀ ਕਲਾ ਦੇ ਨਾਲ।
ਇੰਦਰ ਬਾਬਾ ਜੀ ਨੂੰ ਜਾਓ ਇੱਧਰ।